ਜਦੋਂ ਹਾਈ ਕੋਰਟ ਤੋਂ ਬੇਲ ਮਿਲ ਗਈ, ਇਹ ਸਾਡੇ ਨਾਲ ਵੀ ਜਦੋਂ ਆਇਆ, ਇਹਨੇ ਮੇਰੇ ਵਾਈਫ ਦਾ ਨੰਬਰ ਪਤਾ ਨਹੀਂ ਕਿੱਥੋਂ ਲਿਆ। ਉਹਨਾਂ ਦਾ ਮੇਰੇ ਨਾਲ ਨਹੀਂ, ਤੇਰੇ ਮੈਂ ਘਰਾਂ ਤੇ ਨਹੀਂ ਮੇਰੇ ਨਾਲ ਵੀ ਦਬਾਅ ਪਾਉਂਦਾ, ਮੇਰੇ ਨਾਲ ਰਹਿ, ਵੀ ਮੈਂ ਇੱਕ ਵੀ ਪਿੰਡ ਨੂੰ ਇਹ ਖਾਵਾਂ ਰੱਖ ਕੇ ਵੀ ਮੈਂ ਬੁੜੀਆ ਦੇ ਘਰੇ ਰੱਖ ਲਈ ਜਿਹਨੇ ਮੈਨੂੰ ਜੇਲ੍ਹ ਕਰਾਈ ਹੈ। ਆਹ ਥੱਬਾ ਮੈਂ ਐਸਐਸਪੀ, ਡੀਐਸਪੀ ਸਾਰੇ ਦਰਖਾਸਤਾਂ ਦੇ ਦਿੱਤੀਆਂ। ਹੁਣ ਸਰ ਨੇ ਅੱਕ ਕੇ ਤੇ ਪਰਚਾ ਕੱਟਿਆ।
ਅੱਛਾ।
ਜੇ ਸੁਧਰਦਾ ਨਹੀਂ, ਉਹਨਾਂ ਦਾ ਮੈਂ ਪੇਸ਼ ਨਹੀਂ ਹੋਣਾ, ਮੈਂ ਮਾਰ ਕੇ ਪੇਸ਼ ਹੋਊਂਗਾ।
ਅੱਛਾ, ਕਿਹਨੂੰ ਮਾਰ ਕੇ?
ਮੈਨੂੰ ਮਾਰ ਕੇ। ਕਦੇ ਤਾਂ ਮੇਰੇ ਜਵਾਕਾਂ ਦੇ ਧੌਣਾਂ ਦੇ ਕਿਰਚਾਂ ਧਰਦਾ ਰਿਹਾ, ਜ਼ਬਰਦਸਤੀ ਨਾਲ ਘਰੇ ਵੜਦਾ, ਮੇਰੇ ਸਾਰਾ ਪਿੰਡ ਗਵਾਹ। ਨਾ ਮੈਂ ਘਰੇ ਸੀ, ਇਹ ਆਪਦੀ ਭੈਣ ਘਰੇ ਦੁੱਧ ਲੈਣ ਗਈ।
ਕੋਈ ਤੇ
ਘਰੇ ਜਦੋਂ ਇਹ ਗਈ, ਇਹਨੂੰ ਵਿਚਾਰੇ ਨੂੰ ਨਹੀਂ ਪਤਾ ਸੀ ਅੰਦਰ ਬੈਠਾ, ਬਾਹਰਲਾ ਤੇ ਇਹਦਾ ਕੁੜ ਕੁੜ ਬੁਰਾ ਹਾਲ ਕਰਤਾ। ਉਹ ਡਰਦੀ ਗੱਲ ਵੀ ਕਰਦੀ ਰਹੀ। ਜਦੋਂ ਮੂਲੋਂ ਵੱਧ ਗਿਆ ਕੰਮ ਵੀ ਮੇਰੇ ਨਾਲ ਰਾਜਸਥਾਨ ਚੱਲ, ਉਹ ਗੱਲ ਕਰਨੀ ਬੰਦ ਕਰਤੀ ਇਹਨੇ।
ਪਹਿਲਾਂ ਵੀਰੇ 6 ਮਹੀਨੇ ਵੀ ਭੰਨਿਆ, ਇਹਦੇ ਪਹਿਲਾਂ 6 ਮਹੀਨੇ ਵੀ ਸਾਡੇ ਘਰੇ ਆਇਆ ਨੇ, ਘਰ ਵੀ ਭੰਨਿਆ ਉਦੋਂ ਵੀ ਸਾਡਾ। ਹੁਣ ਫੇਰ ਸਾਰਾ ਘਰ ਭੰਨ ਕੇ ਗਿਆ ਜ਼ਬਰਦਸਤੀ। ਆਉਂਦਾ ਆਂਦਾ ਜਾਂ ਤਾਂ ਤੂੰ ਮੇਰੇ ਨਾਲ ਰਹਿ, ਠੀਕ ਆ, ਤੇ ਨਹੀਂ ਮੈਂ ਤੇਰੇ ਘਰਾਂ ਵਾਲੇ ਨੂੰ ਮਾਰ ਦੂੰ ਤੈਨੂੰ ਵੀ।
ਤੰਗ ਪਰੇਸ਼ਾਨ ਕਰ ਰਿਹਾ?
11 ਸਾਲ ਹੋ ਗਏ ਸਰ ਸਾਨੂੰ।
11 ਸਾਲ।
4 ਦਿਨ ਮੇਰੇ ਜਵਾਕ ਸਕੂਲ ਜਾਂਦੇ, 4 ਦਿਨ ਨਹੀਂ ਜਾਂਦੇ। ਇੱਕ ਮੁੰਡਾ ਮੇਰਾ ਪਿੰਡ ਆ, ਇੱਕ ਮੇਰੀ ਭੈਣ ਘਰੇ, ਇੱਕ ਆ ਸਾਡੇ ਕੋਲ ਰੁਲਦਾ ਫਿਰਦਾ। ਨਾਲ ਤੁਹਾਡੇ ਜਵਾਕਾਂ ਦਾ ਅਸਰ ਪੈਂਦਾ। ਅਸੀਂ ਕੌਣ ਨਹੀਂ ਚਾਹੁੰਦੇ ਕਿ ਇਹਨੂੰ ਜੇਲ੍ਹ 'ਚ ਬੰਦ ਕਰਨ, ਫਿਰ ਮੇਰੀ ਜ਼ਬਾਨ ਤਰਸ ਕੀਤੀ ਜਾਵੇ ਵੀ ਸਾਨੂੰ ਇੱਕ ਰੋਟੀ ਵੱਲੋਂ ਵੀ ਨਹੀਂ ਵਾਂਝਾ ਕਰਤਾ।
ਵਾਲੇ ਨੂੰ ਬਾਹਰ ਜਾ ਕੇ ਢਾਇਆ ਨਾ, ਮੈਂ ਛਡਾਇਆ, ਮੇਰੀ ਜਠਾਣੀ ਨੇ ਛਡਾਇਆ, ਇਹਨੂੰ ਢਾਈ ਬੈਠਾ ਸੀ। ਉਦੋਂ ਜਦੋਂ ਅਸੀਂ ਕੇਰਾ ਇਹਨਾਂ ਨੂੰ ਛਡਾਤਾ, ਉਹ ਮੇਰੇ ਲੱਫੜ ਮਾਰਿਆ ਉਹਨੇ ਤੇ ਉਦੋਂ ਬਹੁਤ ਜ਼ਿਆਦਾ ਗੰਦ ਉਹਦੇ ਪਿਓ ਨੇ ਵੀ ਬਕਿਆ, ਉਹਨੇ ਵੀ ਗੰਦ ਬਕਿਆ ਬਹੁਤ।
ਲੋਕ ਲਾਉਂਦਾ ਸੀ ਸਿਵਿਆਂ ਦੇ ਵਿੱਚੋਂ। ਮੈਂ ਉੱਥੋਂ ਤੁਰਿਆ ਹੁੰਦਾ ਸੀ, ਇਹਨੇ ਮੇਰੇ ਆਪ ਦੇ ਬਾਰ 'ਚ ਮੈਨੂੰ ਘੇਰਿਆ, ਮੈਨੂੰ ਕਹਿੰਦਾ ਵੀ ਇੱਥੋਂ ਲੈ ਕੇ ਸਿਵਿਆਂ ਤੱਕ ਵੇਖ ਲਿਆ ਤੇ ਤੈਨੂੰ ਮੈਂ ਗੱਡੀ ਚੜਾਉਂਗਾ, ਠੀਕ।
ਘਰ ਵਾਲੇ ਨੂੰ ਮਾਰਤਾ ਮੇਰੇ ਤਾਂ ਵੀ ਜਵਾਕ ਰਲ ਜਾਣੇ, ਮੈਨੂੰ ਮਾਰਤਾ ਤਾਂ ਵੀ ਰਲ ਜਾਣੇ।
ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਅਖਬਾਰ ਦੇ ਵਿੱਚ ਇੱਕ ਖਬਰ ਲੱਗਦੀ ਹੈ ਜਿਸ ਦੀ ਹੈਡਲਾਈਨ ਹੁੰਦੀ ਹੈ, 8 ਸਾਲਾਂ ਬਾਅਦ ਬਲਾਤਕਾਰ ਦੇ ਕੇਸ ਦੇ ਵਿੱਚ ਦਰਜ ਇੱਕ ਬੰਦੇ ਨੇ ਪੀੜਤ ਪਰਿਵਾਰ ਤੇ ਹਮਲਾ ਕੀਤਾ ਹੈ। ਕੀ ਗੱਲਬਾਤ ਹੈ, ਉਹ ਪਰਿਵਾਰ ਮੇਰੇ ਨਾਲ ਸ਼ਾਮਲ ਹੈ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਕੀ ਇਹ ਪੂਰਾ ਮਾਮਲਾ ਤੇ ਕਦੋਂ ਤੋਂ ਇਹ ਮਾਮਲਾ ਚੱਲ ਰਿਹਾ?
ਬਈ ਇਹਨੂੰ ਨਾ ਤਕਰੀਬਨ 11 ਸਾਲ ਹੋ ਗਏ। ਇਹਨੂੰ ਸਜ਼ਾ ਹੋ ਗਈ 3 ਸਾਲਾਂ ਬਾਅਦ ਜੇਲ੍ਹ ਚੋਂ ਜੀ।
ਜੀ।
ਤੇ ਜੇਲ੍ਹ ਚੋਂ ਵੀ ਗਾਲਾਂ ਗੂਲਾਂ ਧਮਕੀਆਂ ਕੱਢਦਾ ਰਿਹਾ। ਮੈਂ ਰਿਕਾਰਡਿੰਗਾਂ ਦਿੰਦਾ ਰਿਹਾ ਜੱਜ ਸਾਹਿਬ ਨੂੰ। ਉੱਥੇ ਨੂੰ 20 ਸਾਲ ਦੀ ਸਜ਼ਾ ਹੋ ਗਈ। 20 ਸਾਲ ਦੀ ਸਜ਼ਾ ਹੋਣ ਤੋਂ ਬਾਅਦ ਇਹਨੂੰ 8 ਸਾਲਾਂ ਬਾਅਦ ਤਕਰੀਬਨ ਬੇਲ ਮਿਲ ਗਈ ਹਾਈ ਕੋਰਟ ਤੋਂ। ਜਦੋਂ ਹਾਈ ਕੋਰਟ ਤੋਂ ਬੇਲ ਮਿਲ ਗਈ, ਇਹ ਸਾਡੇ ਨਾਲ ਵੀ ਜਦੋਂ ਆਇਆ, ਇਹਨੇ ਮੇਰੇ ਵਾਈਫ ਦਾ ਨੰਬਰ ਪਤਾ ਨਹੀਂ ਕਿੱਥੋਂ ਲਿਆ।
ਉਹਨਾਂ ਦਾ ਮੇਰੇ ਨਾਲ ਨਹੀਂ, ਤੇਰੇ ਮੈਂ ਘਰ ਵਾਲੇ ਨੂੰ ਮਾਰ ਦੂੰਗਾ ਤੇ ਨਹੀਂ ਮੇਰੇ ਨਾਲ ਚੱਲ, ਵੀ ਦਬਾਅ ਪਾਉਂਦਾ, ਮੇਰੇ ਨਾਲ ਰਹਿ, ਵੀ ਮੈਂ ਇੱਕ ਵੀ ਪਿੰਡ ਨੂੰ ਇਹ ਵਿਖਾਵਾ ਰੱਖ ਕੇ ਵੀ ਮੈਂ ਬੁੜੀਆ ਦੇ ਘਰੇ ਰੱਖ ਲਈ ਜਿਹਨੇ ਮੈਨੂੰ ਜੇਲ੍ਹ ਕਰਾਈ ਆ। ਕਦੇ ਤਾਂ ਮੇਰੇ ਜਵਾਕਾਂ ਦੇ ਧੌਣਾਂ ਦੇ ਕਿਰਚਾਂ ਧਰਦਾ ਰਿਹਾ, ਜ਼ਬਰਦਸਤੀ ਨਾਲ ਘਰੇ ਵੜਦਾ, ਮੇਰੇ ਸਾਰਾ ਪਿੰਡ ਗਵਾਹ।
ਅੱਛਾ, ਕੋਈ ਤੇ ਪਹਿਲਾਂ ਵੀ ਪਰਚਾ ਦਰਜ ਹੋਇਆ?
ਪਹਿਲਾਂ ਪਰਚਾ 376 ਦਾ ਜੀ, 450 ਦਾ ਜੀ, 4 423 ਜੀ।
ਜੀ।
ਠੀਕ ਆ ਜੀ। ਇਹਨੂੰ ਉਦੋਂ ਪਹਿਲਾਂ ਮੁਲਾਜ਼ਮਾਂ ਨੇ ਬਹੁਤ ਸਮਝਾਇਆ, ਪਰ ਇਹ ਨਹੀਂ ਸੰਭਲਿਆ। ਸਾਡਾ ਇਹਨਾਂ ਕੁਆਰੇ ਹੁੰਦੇ ਦਾ ਰੌਲਾ ਸੀ, ਇਹਦਾ ਵਿਆਹ ਹੋ ਗਿਆ, ਮੁਲਾਜ਼ਮਾਂ ਦੀ ਚੱਲ ਇਹਨੂੰ ਇੱਕ ਮੌਕਾ ਦੇ ਦਿਓ। ਅਸੀਂ ਇਹਨੂੰ ਮੌਕਾ ਦਿੱਤਾ, ਸਾਡੇ ਕੋਲ ਪ੍ਰੂਫ ਆਵੇ, ਪਿੰਡ ਦੇ ਬੰਦਿਆਂ ਦੇ ਉੱਤੇ ਸਾਈਨ ਹੋਏ ਵੇ ਆ। ਠੀਕ ਹੈ ਜੀ, ਦੇਤਾ। ਉਸ ਤੋਂ ਬਾਅਦ ਇਹ 18 ਦਿਨਾਂ ਬਾਅਦ ਮੇਰੇ ਘਰੇ ਵੜ ਗਿਆ। ਮੇਰੀ ਵਾਈਫ ਵੀ ਘਰੇ ਹੈ ਨਹੀਂ ਸੀ, ਨਾ ਮੈਂ ਘਰੇ ਸੀ। ਇਹ ਆਪਦੀ ਭੈਣ ਘਰੇ ਦੁੱਧ ਲੈਣ ਗਈ। ਘਰੇ ਜਦੋਂ ਇਹ ਗਈ, ਇਹਨੂੰ ਵਿਚਾਰੇ ਨੂੰ ਨਹੀਂ ਪਤਾ ਸੀ ਅੰਦਰ ਬੈਠਾ, ਬਾਹਰਲਾ ਤੇ ਇਹਦਾ ਕੁੜ ਕੁੜ ਬੁਰਾ ਹਾਲ ਕਰਤਾ ਪੂਰੇ ਕਮਰਿਆਂ 'ਚ। 8 ਦਿਨ ਇੱਥੇ ਦਾਖਲ ਰਹੀ, ਨਾ ਉਹਦਾ ਮਾਂ ਪਿਓ ਆਇਆ ਸਾਡੇ ਮਗਰ। ਮੇਰੇ ਜਵਾਕਾਂ ਨੂੰ, ਮੇਰੀ ਵਾਈਫ ਨੂੰ ਗਾਲਾਂ ਕੱਢਦੇ ਰਹਿੰਦੇ ਆ। ਠੀਕ ਆ, ਦਾਰੂ ਪੀ ਲੈਂਦਾ। ਫਿਰ ਪਰਚਾ ਦਰਜ ਹੋਇਆ, 2 ਮਹੀਨਿਆਂ ਬਾਅਦ ਇਹਨੂੰ ਅਰੈਸਟ ਪਈ ਆ।
ਅੱਛਾ।
ਠੀਕ ਹੈ, ਸਾਨੂੰ ਕਹਿੰਦੇ ਰਹੇ ਤੁਹਾਨੂੰ 4 ਲੱਖ ਦੇ ਨੇ, 5 ਲੱਖ ਦੀ, ਅੱਜ ਤੱਕ ਰਾਜੀਨਾਮਾ ਨਹੀਂ ਕੀਤਾ। ਹੁਣ ਇਹ ਜਦੋਂ ਬਾਹਰ ਆਇਆ, ਇਹਨੇ ਮੇਰੇ ਵਾਈਫ ਦਾ ਨੰਬਰ ਪਤਾ ਨਹੀਂ ਕਿੱਥੋਂ ਲਿਆ, ਉਹਨੂੰ ਫੋਨ ਲਾਇਆ, ਉਹਨੂੰ ਆਂਦਾ ਨਹੀਂ ਮੈਂ ਤੇਰੇ ਘਰ ਵਾਲੇ ਨੂੰ ਮਾਰ ਦੂੰਗਾ, ਵੀ ਮੇਰੇ ਨਾਲ ਗੱਲ ਵੀ ਕਰਿਆ ਕਰ। ਠੀਕ ਆ, ਉਹ ਡਰਦੀ ਗੱਲ ਵੀ ਕਰਦੀ ਰਹੀ। ਜਦੋਂ ਮੂਲੋਂ ਵੱਧ ਗਿਆ ਕੰਮ ਵੀ ਮੇਰੇ ਨਾਲ ਰਾਜਸਥਾਨ ਚੱਲ, ਉਹ ਗੱਲ ਕਰਨੀ ਬੰਦ ਕਰਤੀ ਇਹਨੇ। ਇਹਨੇ ਸਾਡਾ ਸਾਰਾ ਘਰ ਭੰਨਤਾ।
ਇਹਦੇ ਪਹਿਲਾਂ ਵੀਰੇ 6 ਮਹੀਨੇ ਵੀ ਭੰਨਿਆ, ਇਹਦੇ ਪਹਿਲਾਂ 6 ਮਹੀਨੇ ਵੀ ਸਾਡੇ ਘਰੇ ਆਇਆ ਨੇ, ਘਰ ਵੀ ਭੰਨਿਆ ਉਦੋਂ ਵੀ ਸਾਡਾ। ਹੁਣ ਫੇਰ ਸਾਰਾ ਘਰ ਭੰਨ ਕੇ ਗਿਆ ਜ਼ਬਰਦਸਤੀ ਆਉਂਦਾ ਆਉਂਦਾ, ਜਾਂ ਤਾਂ ਤੂੰ ਮੇਰੇ ਨਾਲ ਰਹਿ, ਠੀਕ ਆ, ਤੇ ਨਹੀਂ ਮੈਂ ਤੇਰੇ ਘਰਾਂ ਵਾਲੇ ਨੂੰ ਮਾਰ ਦੂੰ, ਤੈਨੂੰ ਵੀ ਮਾਰ ਦੂੰ।
ਕੋਈ ਤੇ ਕੋਈ ਭੈਣੇ ਪਹਿਲਾਂ ਤੁਹਾਡੀ ਵਿਆਹ ਤੋਂ ਪਹਿਲਾਂ ਕੋਈ ਉਹਦੇ ਨਾਲ ਕੋਈ ਗੱਲਬਾਤ?
ਨਹੀਂ ਜੀ, ਮੇਰੇ ਤਾਂ ਤਿੰਨ ਬੱਚੇ ਸੀ ਜਦੋਂ ਮੈਨੂੰ ਖਰਾਬ ਕਰਨ ਲੱਗਾ।
ਹੋਰ ਉਹ ਭੈਣੇ ਤੰਗ ਪਰੇਸ਼ਾਨ ਕਿਉਂ ਕਰਦਾ ਹੈ? ਕੀ
ਉਹ ਕਰੇ ਪਰ ਇਹੀ ਆ ਉਹਨੂੰ ਵੀ ਮੈਨੂੰ ਜੇਲ੍ਹ ਕਰਾਈ ਇਹਨਾਂ ਨੇ, ਵੀ ਮੈਂ ਬਦਲਾ ਲਵਾਂ, ਜਾਂ ਮੇਰੇ ਨਾਲ ਤੂੰ ਰਹਿ, ਵੀ ਲੋਕ ਮੈਨੂੰ ਸੱਚਾ ਕਹਿਣ, ਇਹਨੂੰ ਨਾ ਕਹਿਣ।
ਅੱਛਾ, ਉਹ ਭੈਣੇ ਪਹਿਲਾਂ ਕੀ ਗੱਲਬਾਤ ਹੋਈ ਸੀ?
ਪਹਿਲਾਂ ਆਇਆ ਸੀ ਸਰ, ਉਹ ਸਾਡੇ ਘਰੇ ਆਇਆ ਸੀ, ਉਹਨੇ ਮੇਰੀ ਕੁੱਟਮਾਰ ਕੀਤੀ ਸੀ। ਠੀਕ ਆ, ਮੈਂ ਪ੍ਰੈਗਨੈਂਟ ਸੀਗੀ 6ਵੇਂ ਮਹੀਨੇ 'ਚ, ਉਦੋਂ ਉਹਨੂੰ ਸਜ਼ਾ ਹੋਈ ਸੀਗੀ। 7 ਸਾਲਾਂ ਬਾਅਦ ਆ ਕੇ ਫੇਰ ਉਹ ਸਾਡੇ ਤੀਜੀ ਵਾਰ ਹਮਲਾ ਕਰ ਗਿਆ ਘਰ ਤੇ।
ਅੱਛਾ, ਤੁਸੀਂ ਸੰਬੰਧਿਤ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਨਹੀਂ?
ਕਿਹਾ ਜੀ। ਪਿਛਲੀ ਵਾਰ ਸਾਡਾ ਵੀ ਰਾਜੀਨਾਮਾ ਹੋ ਗਿਆ ਸੀ, ਪਰ ਐਤਕੀ ਉਹਨਾਂ ਨੇ ਪਰਚਾ ਕੱਟਿਆ ਹੋਇਆ।
ਤੁਹਾਡਾ ਨੰਬਰ ਉਹਦੇ ਕੋਲੇ ਕਿਵੇਂ ਆਉਂਦਾ? ਇਹ ਵੀ ਇੱਕ ਸਵਾਲ ਹੈ।
ਸਰ, ਇਹ ਨਹੀਂ ਮੈਨੂੰ ਪਤਾ। ਉਹ ਫੋਨ ਤਾਂ ਹੁਣ ਵੀ ਮੇਰੀ ਜਠਾਣੀ ਨਾਲ ਗੱਲ ਕਰੀ ਜਾਂਦਾ, ਉਹਦੀ ਮਾਂ ਨੂੰ ਵੀ ਕਰੀ ਜਾਂਦਾ। ਮੈਂ ਤਾਂ ਹਸਪਤਾਲ 'ਚ ਬੈਠੀ ਆ, ਮੇਰੇ ਤਾਂ ਨੰਬਰ ਹੀ ਇੱਥੇ ਚੱਲਦੇ ਆ।
ਅੱਛਾ, ਕੀ ਕੀ ਕਹਿੰਦਾ ਫੋਨ ਲਾ ਕੇ ਤੁਹਾਨੂੰ? ਕੀ ਕਹਿੰਦਾ ਫੋਨ ਲਾ ਕੇ?
ਸਰ, ਮੇਰੇ ਨਾਲ ਤਾਂ ਹੁਣ ਉਹਨਾਂ ਦੀ ਗੱਲ ਹੀ ਨਹੀਂ ਹੋਈ। ਮੇਰੀ ਜਠਾਣੀ ਨੂੰ ਲਾਉਂਦਾ ਘਰੇ ਫੋਨ। ਮੇਰੀ ਜਠਾਣੀ ਨੂੰ ਕਹਿੰਦਾ ਵੀ ਤੁਹਾਡੇ ਨਾਲ ਮੇਰਾ ਕੋਈ ਰੌਲਾ ਨਹੀਂ, ਉਹਨਾਂ ਦੋਨਾਂ ਜੀਆਂ ਨਾਲ ਰੌਲਾ। ਉਹ ਆਂਦਾ ਉਹਦੀਆਂ ਮੈਂ ਲੱਤਾਂ ਤੋੜ ਕੇ ਮੰਜੇ ਤੇ ਪਾ ਦੇਣੀਆਂ, ਤੇ ਇਹ ਆਂਦਾ ਲੋਕਾਂ ਦਾ ਗੋਹਾ ਸਿੱਟੂਗੀ। ਉਹਦੀ ਮਾਂ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਨਾਲ ਮੇਰਾ ਕੋਈ ਰੌਲਾ ਨਹੀਂ, ਤੁਸੀਂ ਗਵਾਹੀ ਨਹੀਂ ਦੇਣੀ।
ਅੱਛਾ, ਕਿੰਨੇ ਕਿੰਨੇ ਸਮੇਂ ਤੋਂ ਬਈ ਤੰਗ ਪਰੇਸ਼ਾਨ ਕਰ ਰਿਹਾ?
11 ਸਾਲ ਹੋ ਗਏ ਸਰ ਸਾਨੂੰ।
11 ਸਾਲ।
4 ਦਿਨ ਮੇਰੇ ਜਵਾਕ ਸਕੂਲ ਜਾਂਦੇ, 4 ਦਿਨ ਨਹੀਂ ਜਾਂਦੇ। ਇੱਕ ਮੁੰਡਾ ਮੇਰਾ ਪਿੰਡ ਆ, ਇੱਕ ਮੇਰੀ ਭੈਣ ਘਰੇ, ਇੱਕ ਆ ਸਾਡੇ ਕੋਲ ਰੁਲਦਾ ਫਿਰਦਾ। ਨਾਲ ਤੁਹਾਡੇ ਜਵਾਕਾਂ ਦਾ ਅਸਰ ਪੈਂਦਾ। ਅਸੀਂ ਕੌਣ ਨਹੀਂ ਚਾਹੁੰਦੇ ਕਿ ਇਹਨੂੰ ਜੇਲ੍ਹ 'ਚ ਬੰਦ ਕਰਨ, ਫੇਰ ਮੇਰੀ ਜ਼ਬਾਨ ਤਰਸ ਕੀਤੀ ਜਾਵੇ ਵੀ ਸਾਨੂੰ ਇੱਕ ਰੋਟੀ ਵੱਲੋਂ ਵੀ ਨੇ ਵਾਂਝਾ ਕਰਤਾ।
ਸਾਨੂੰ ਮੰਗਣ ਖਾਣ ਵਾਲੇ ਕਰਤਾ। ਆ ਥੱਬਾ ਮੈਂ ਐਸਐਸਪੀ, ਡੀਐਸਪੀ ਸਾਰੇ ਦਰਖਾਸਤਾਂ ਦੇ ਦਿੱਤੀਆਂ। ਹੁਣ ਸਰ ਨੇ ਅੱਕ ਕੇ ਤੇ ਪਰਚਾ ਕੱਟਿਆ।
ਅੱਛਾ।
ਜੇ ਸੁਧਰਦਾ ਨਹੀਂ, ਹੁਣ ਆਂਹਦਾ ਮੈਂ ਪੇਸ਼ ਨਹੀਂ ਹੋਣਾ, ਮੈਂ ਮਾਰ ਕੇ ਪੇਸ਼ ਹੋਊਂਗਾ।
ਅੱਛਾ, ਕਿਹਨੂੰ ਮਾਰ ਕੇ?
ਮੈਨੂੰ ਮਾਰ ਕੇ। ਠੀਕ ਆ, ਜਾਂ ਮੇਰੇ ਵਾਈਫ ਨੂੰ ਮਾਰ ਕੇ। ਕਹਿੰਦਾ ਮੈਨੂੰ ਦੋਨੇ ਮਾਰ ਕੇ ਪੇਸ਼ ਹੋਣਾ, ਉਹਦੇ ਪਹਿਲਾਂ ਮੈਂ ਪੇਸ਼ ਨਹੀਂ ਹੋਣਾਗਾ।
ਜਿੱਦਣ ਹਸਪਤਾਲ 'ਚ ਤੁਸੀਂ ਦਾਖਲ ਹੁੰਦੇ ਆ ਜਾਂ ਤੁਹਾਡੇ ਤੇ ਹਮਲਾ ਹੁੰਦਾ, ਉਦਣ ਕਿੰਨੇ ਕਿੰਨੇ ਵਜੇ ਹਮਲਾ ਹੁੰਦਾ ਤੇ ਕਿਵੇਂ ਹੁੰਦਾ?
50 ਤੇ ਹਮਲਾ ਹੁੰਦਾ ਜੀ। ਮੈਂ ਸਿਵਿਆਂ ਚੋਂ ਨਾ ਮੈਂਬਰ ਸਰਪੰਚਾਂ ਨਾਲ ਇੰਟਰਲੋਕ ਲਾਉਂਦਾ ਸੀ ਸਿਵਿਆਂ ਦੇ ਵਿੱਚੋਂ। ਮੈਂ ਉੱਥੋਂ ਤੁਰਿਆ ਹੁੰਦਾ ਸੀ, ਇਹਨੇ ਮੇਰੇ ਆਪ ਦੇ ਬਾਰ 'ਚ ਮੈਨੂੰ ਘੇਰਿਆ। ਮੈਨੂੰ ਕਹਿੰਦਾ ਵੀ ਕਤੀੜੇ ਜੇ ਇੱਥੋਂ ਲੈ ਕੇ ਸਿਵਿਆਂ ਤੱਕ ਵੇਖ ਲਿਆ ਤੇ ਤੈਨੂੰ ਮੈਂ ਗੱਡੀ ਚੜਾਊਂਗਾ, ਠੀਕ ਆ। ਕਹਿੰਦਾ ਤੂੰ ਮੈਨੂੰ ਰੋਕ ਲਈ, ਮੈਂ ਤੇਰੇ ਘਰੇ ਧੱਕੇ ਨਾਲ ਜਾਊਂਗਾ। ਆਵਾ ਤਾਂ ਮੈਨੂੰ ਬਹੁਤ ਬੋਲੇ, ਮੈਂ ਚੁੱਪ ਕਰਕੇ ਤੁਰ ਕੇ ਆ ਗਿਆ। ਜਦੋਂ ਮੈਂ ਤੁਰ ਕੇ ਆਇਆ, ਸਾਡਾ ਗਵਾਂਢੀ ਨੂੰ ਘਰੋਂ ਲੈ ਕੇ ਆਇਆ, ਉਹਦੇ ਨਾਲ ਮੇਰਾ ਕੋਈ ਰੌਲਾ ਨਹੀਂ ਸੀਗਾ। ਲੈ ਕੇ ਆਇਆ, ਇਹਦੇ ਕੋਲ ਐਡਾ ਚਾਕੂ ਸੀਗਾ। ਇਹਨੇ ਸਾਡੇ ਬਾਹਰ ਚ ਆ ਕੇ ਨੇਫੇ ਜਾਂ ਚੱਕਿਆ, ਮੈਂ ਸ਼ਰਟ ਹੀ ਲਾਈ ਸੀ ਨਹਾਉਣ ਵਾਸਤੇ, ਠੀਕ ਆ। ਇਹਨੇ ਜਦੋਂ ਝੱਗਾ ਚੱਕਿਆ ਕਾਚੂ ਦੇ, ਮੈਂ ਬੋਲਿਆ। ਜਦੋਂ ਮੈਂ ਬੋਲਿਆ, ਠੀਕ ਆ, ਇਹ ਬੰਦਾ ਫਿਰ ਸਾਡੇ ਘਰੇ ਵੜਿਆ, ਇਹ ਮੇਰੇ ਮਾਰਨ ਲੱਗਿਆ। ਚਲੋ ਜੀ, ਮੈਥੋਂ ਵਿੱਚ ਬੰਦੇ ਆ ਗਏ, ਸੰਚ ਮੇਰੇ ਨਹੀਂ ਵੱਜੀ, ਮੇਰੇ ਗੁੱਜੀ ਸੱਟ ਵੱਜੀ ਆ, ਠੀਕ ਆ। ਜਦੋਂ ਮੇਰੇ ਗੁੱਜੀ ਸੱਟ ਵੱਜੀ ਆ, ਉਦੋਂ ਬਾਅਦ ਇਹ ਘਰੋਂ ਆਪਦੇ ਗੜਾਸ, ਮੇਰੀ ਕਈ ਘਰਾਂ ਦੇ ਨੇ ਲਫੇੜਾ ਮਾਰਿਆ, ਮੇਰੇ ਕੋਲ ਕਹੀ ਸੀ, ਇਹਦੇ ਵੱਜੀ ਜ਼ਰੂਰ ਆ ਮੈਥੋਂ, ਮੈਂ ਇਹ ਨਹੀਂ ਆਂਹਦਾ ਵੀ ਨਹੀਂ ਵੱਜੀਗੀ। ਜਦੋਂ ਜੀ ਮੈਂ ਉਹਦਾ ਬਚਾਅ ਕਰਨਾ, ਮੈਂ ਅੱਗੋਂ ਤਾਂ ਮਾਰਨਾ ਹੀ ਸੀ। ਇਹ ਆਪਦੇ ਘਰੋਂ ਬਾਅਦ ਚ ਗੜਾਸਾ ਲੈ ਕੇ ਆਇਆ ਜੀ, ਮੇਰੀ ਵਾਈਫ ਨੇ ਅੰਦਰ ਤਾੜ ਲਿਆ ਮੈਨੂੰ, ਇਸ ਕੋਠੇ ਚੜ ਗਏ। ਇਹਨੇ ਸਾਡਾ ਸਾਰਾ ਘਰ ਭੰਨਤਾ। ਜਦੋਂ ਇਹ ਬਾਰੀ ਦੇ ਅੰਦਰ ਵੜਨ ਲੱਗਾ, ਇਹਨੂੰ ਲੋਕੀ ਘਰੋਂ ਖਿੱਚ ਕੇ ਸਾਡੋਂ ਲੈ ਗਏ। ਜਦੋਂ ਲੈ ਗਏ ਇਹਨੂੰ ਖਿੱਚ ਕੇ, ਉਦੋਂ ਬਾਅਦ ਇਹ ਅੱਡੇ ਤੇ ਕਹੀ ਗਿਆ, ਕਹਿੰਦਾ ਮੈਂ ਮਾਰ ਕੇ ਪੇਸ਼ ਹੋਣਾ ਇਹਨਾਂ ਨੂੰ, ਕਹਿੰਦਾ ਪੇਸ਼ ਨਹੀਂ ਹੋਣਾ, ਠੀਕ ਆ। ਫੇਰ ਅਸੀਂ ਲਈ ਦੇਈਦਾ ਹਸਪਤਾਲ, ਜਦੋਂ ਅਸੀਂ ਚੌਂਕੀ ਆ ਕੇ ਬਹਿ ਗਏ ਆ, ਇੰਚਾਰਜ ਸਾਹਿਬਾਂ ਨੇ ਚੱਲ ਤੁਸੀਂ ਦਾਖਲ ਹੋ ਜਾਓ। ਅਸੀਂ ਇੱਥੇ ਦਾਖਲ ਆ ਗਏ। ਅਸੀਂ ਇੱਥੇ ਦਾਖਲ ਹੋ ਗਏ ਆ ਕੇ ਡਾਕਟਰ ਦੇ ਕੋਲੇ ਵੀ ਮੈਨੂੰ ਫੋਨ ਲਾ ਲਾ ਧਮਕੀਆਂ ਦੇਈ ਗਿਆ, ਮੇਰੇ ਕੋਲ ਰਿਕਾਰਡਿੰਗਾਂ।
ਅੱਛਾ, ਕੀ ਕਹਿੰਦਾ ਕੀ ਹੈ ਤੁਹਾਨੂੰ ਉਹ?
ਮੈਨੂੰ ਕਹਿੰਦਾ ਵੀ ਕਤੀੜੇ ਆ ਕੇ ਵੇਖ ਲਿਆ ਭਚੱਕਾ ਆਖੇ, ਅਖੇ ਜੇ ਪਿਓ ਦਾ ਤਾਂ ਪਿੰਡ ਵੜ ਕੇ ਵਿਖਾਏ ਜੇ। ਤਾਂ ਸਾਡੇ ਪ੍ਰਾਹੁਣੇ ਨੂੰ ਵੀ ਇਹ ਗੱਲ ਕਹੀ ਇਹਨੇ, ਜੇ ਕਹਿੰਦਾ ਤੁਸੀਂ ਪਿਓ ਦੇ ਆ ਨਾ, ਤਾਂ ਕਹਿੰਦਾ ਵੀ ਪਿੰਡ ਆ ਕੇ ਵਿਖਾਓ ਤੁਸੀਂ ਕਹਿੰਦਾ।
ਬਈ ਇੱਕ ਸਵਾਲ ਹੋਰ ਹੈ, ਤੁਹਾਡੇ ਪ੍ਰਾਹੁਣੇ ਤੱਕ, ਤੁਹਾਡੀ ਜਠਾਣੀ ਤੱਕ ਹੈ, ਇਹ ਬੰਦਾ ਅਪਰੋਚ ਕਿਵੇਂ ਕਰਦਾ? ਤੁਹਾਡਾ ਕੋਈ ਸਕਾ ਸੰਬੰਧੀ ਹੈ?
ਸਕਾ ਸੰਬੰਧੀ ਨਹੀਂ ਜੀ, ਸਾਡੇ ਊਂ ਜ਼ਰੂਰ ਘਰਾਂ ਚੋਂ ਆ। ਜਾਣੀ ਕਿ ਇਹ ਜਿਹੜਾ ਉਹਦੇ ਮੁੰਡਾ ਦਾਖਲ ਕਰਾਉਣਾ ਸੀ, ਉਹਦੇ ਕੋਲੇ ਮੇਰੀ ਜਠਾਣੀ ਦਾ ਨੰਬਰ ਸੀਗਾ। ਉਹ ਕਹਿੰਦਾ ਮੈਂ ਘਰੇ ਗੱਲ ਕਰਨੀ ਆ। ਗੱਲ ਆਪ ਕਰਦਾ ਰਿਹਾ, ਠੀਕ ਆ, ਉਹਦੇ ਨਾਲ ਆਪ ਗੱਲ ਕਰਦਾ ਰਿਹਾ। ਉਹਨਾਂ ਨੇ ਹੁਣ ਉਹਦਾ ਬਲੈਕ ਲਿਸਟ ਨੰਬਰ ਸਿੱਟਿਆ ਗਾਂਹ ਉਹਦੀ ਮਾਂ ਨੂੰ ਵੀ, ਉਹਦਾ ਭਰਾ ਜੇਲ੍ਹ 'ਚ ਸੀਗਾ।
ਅੱਛਾ।
ਵੀ ਉਹਦੇ ਨਾਲ ਬੋਲ ਬਾਣੀ ਸੀਗੀ, ਕੋਈ ਮੰਮੀ ਨਾਲ ਗੱਲ-ਗੁੱਲ ਕਰ ਲੈਂਦਾ ਸੀਗਾ। ਠੀਕ ਆ।
ਨਹੀਂ, ਕਿਵੇਂ, ਮੈਂ ਸਮਝਿਆ ਨਹੀਂ ਵੀ ਕਿਵੇਂ ਇਹ ਤੁਹਾਡੇ ਪਰਿਵਾਰ ਨਾਲ ਤੁਸੀਂ ਕੰਮ ਕਰਦੇ ਸੀ ਇਹਨਾਂ ਦੇ, ਇਹ ਤੁਹਾਨੂੰ ਮਿਲਦਾ ਕਿਵੇਂ ਆ ਬੰਦਾ ਇਹ, ਜਾਂ ਤੁਹਾਡੇ ਘਰੇ ਆਉਣ ਜਾਣ ਕਿਵੇਂ ਹੁੰਦਾ?
ਆਉਣ ਜਾਣੇ ਹੁਣ ਜੀ, ਇਹਨੇ ਨਾ ਭਲੂਰੋ ਠੇਕਾ ਲੁੱਟਿਆ ਸੀ ਜੀ।
ਅੱਛਾ।
ਇਹ ਰੱਖਦਾ ਸੀ ਸਾਡੇ ਘਰੇ ਦਾਰੂ, ਮੇਰੇ ਭਰਾ ਸੀਗਾ ਦਾਰੂ ਦਾ ਆਦੀ, ਜਿਹਦਾ ਵਿਰੋਧ ਕੀਤਾ ਸੀ ਦੋਨਾਂ ਜੀਆਂ ਨੇ। ਅਸੀਂ ਕਿਹਾ ਵੀ ਆਪਦੇ ਘਰੇ ਨਹੀਂ ਰੱਖਣਾ, ਸਾਡੇ ਘਰੇ ਨਹੀਂ ਵੜਨਾ। ਠੀਕ ਆ। ਚਲੋ ਮੇਰਾ ਭਰਾ ਦਾਰੂ ਦਾ ਆਦੀ ਸੀ, ਬਹਾਉਂਦਾ ਸੀ। ਉਹ ਆਈਂ ਜਦੋਂ ਸਾਡੇ ਵਿਰੋਧ ਕਰਨ ਸਾਡੇ ਮਗਰ ਪੈ ਗਿਆ।
ਅੱਛਾ।
ਠੀਕ ਹੈ ਜੀ, ਮਗਰ ਪੈ ਗਿਆ, ਇੱਥੋਂ ਤੱਕ ਗੱਲ ਵਧੀ ਗਈ। ਮੇਰੇ ਨਾਲ ਹੇਠ ਉੱਤੇ ਹੁੰਦਾ ਰਿਹਾ, ਘਰੇ ਆ ਕੇ ਸਾਡੇ ਘਰੋਂ ਪੁਲਿਸ ਲੈ ਕੇ ਜਾਂਦੀ ਰਹੀ ਇਹਨੂੰ।
ਤੁਸੀਂ ਪਿੰਡ ਦੇ ਸਰਪੰਚ ਨੂੰ ਕੋਈ ਇਤਲਾਹ ਦਿੱਤੀ, ਮੈਂਬਰਾਂ ਨੂੰ, ਪੰਚ?
ਹਾਂਜੀ, ਉਹ ਆਪਣੇ ਵੱਲ ਆ ਮੈਂਬਰ ਸਰਪੰਚ ਜੀ।
ਉਸ ਤੋਂ ਪਹਿਲਾਂ ਵੀ ਕੋਈ ਕਿਹਾ ਹੋਣਾ ਤੁਸੀਂ, ਕਿਉਂਕਿ ਔਰਤ ਨੂੰ ਹੁੰਦਾ ਵੀ ਕਿਤੇ ਕੋਈ ਨੁਕਸਾਨ ਨਾ ਹੋਵੇ, ਕਿਹਾ ਹੋਣਾ?
ਨਹੀਂ, ਉਦੋਂ ਵੀ ਸਰ ਸਾਡੇ ਨਾਲ ਸੀ ਮੈਂਬਰ ਸਰਪੰਚ। ਪਹਿਲਾਂ ਇਹਨੂੰ ਕਹਿੰਦੇ ਸੀ ਵੀ ਤੂੰ ਸਮਝ ਜਾ, ਜਦੋਂ ਇਹ ਨਹੀਂ ਸਮਝਿਆ ਫੇਰ ਹੀ ਉਹਨਾਂ ਨੇ ਪਿਛਲੀ ਵਾਰ ਪਰਚਾ ਕੱਟਿਆ ਸੀ ਉਹਨਾਂ ਨੇ।
ਬਾਈ ਦੇ ਦੱਸਣ ਮੁਤਾਬਕ ਉਹ ਵਿਅਕਤੀ ਤੁਹਾਨੂੰ ਕੀ ਕਹਿੰਦਾ ਜਦੋਂ ਕੋਈ ਕਾਲ ਕਰਦਾ ਜਾਂ ਕਿਤੇ ਮਿਲਦਾ, ਕੀ ਕਹਿੰਦਾ?
ਨਹੀਂ, ਹੁਣ ਤਾਂ ਸਰ ਮੇਰੇ ਨਾਲ ਗੱਲ ਨਹੀਂ ਹੋਈ। ਜਦੋਂ ਕਿਤੇ ਚੱਲਦਾ ਉਹ ਕਹਿੰਦਾ ਵੀ ਤੂੰ ਮੇਰੇ ਨਾਲ ਚੱਲ, ਮੇਰੀ ਭੈਣ ਕੋਲੇ ਚੱਲ ਰਾਜਸਥਾਨ, ਤੇ ਨਹੀਂ ਤੁਹਾਨੂੰ ਮੈਂ ਆਈਂ ਖਰਾਬ ਕਰੂੰਗਾ।
ਤੁਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਗੱਲ ਦੱਸੀ ਹੈ, ਤੁਸੀਂ ਦੱਸੀ ਹੈ ਵੀ ਇਹ ਮੈਨੂੰ ਭਾਈ ਤੰਗ ਪਰੇਸ਼ਾਨ ਕਰਦਾ?
ਪਤਾ ਸਰ ਉਹਨਾਂ ਨੂੰ, ਸਾਰੇ ਟੱਬਰ ਨੂੰ ਪਤਾ ਗਾ, ਪਰ ਫੇਰ ਵੀ ਉਹ ਅਗਲਾ ਆਪਦੇ ਨੂੰ ਕਹਿੰਦਾ। ਹੁਣ ਉਹਨਾਂ ਨੂੰ ਪਤਾ ਵੀ ਸਾਡੇ ਉਸ ਦਿਨ ਘਰੇ ਗੜਾਸਾ ਲੈ ਕੇ ਆ, ਸਾਡਾ ਸਮਾਨ ਵੀ ਭੰਨ ਗਿਆ, ਪਰ ਉਹ ਗਲਤ ਸਾਨੂੰ ਕਹਿੰਦੇ, ਆਪਦੇ ਨੂੰ ਕੌਣ ਕਹਿੰਦਾ?
ਉਹ ਕੀ ਕਹਿੰਦੇ ਆ?
ਉਹ ਕਹਿੰਦੇ ਵੀ ਇਹ ਮੇਰੇ ਘਰ ਵਾਲੇ ਨੂੰ ਕਹਿੰਦੇ ਆ ਵੀ ਤੁਸੀਂ ਗਲਤ ਆ, ਸਾਡੇ ਮੁੰਡੇ ਨੂੰ ਜੇਲ੍ਹ ਚੋਂ ਆ ਗਏ ਰਹਿਣ ਨਹੀਂ ਦਿੰਦੇ। ਅਸੀਂ ਕਿਹੜਾ ਉਹਨੂੰ ਸੱਦ ਕੇ ਲਿਆਉਣੇ ਵੀ ਸਾਡੇ ਘਰੇ ਆ ਕੇ ਵਾਰ ਕਰਨਾ ਆਵੇ, ਉਹ ਆਪਦੇ ਘਰੇ ਰਵੇ, ਅਸੀਂ ਆਪਦੇ ਜਵਾਕ ਪਾਲ ਲਗੇ। ਪਰ ਉਹ ਜਦੋਂ ਪੀ ਲੈਂਦਾ ਸਾਨੂੰ ਉਹਦੀ ਖਰਾਬ ਕਰਦਾ।
ਅੱਛਾ, ਹਾਂਜੀ ਬਾਈ।
ਆ ਵੀਰੇ, ਉਦੋਂ ਪਹਿਲਾਂ ਦੀਆਂ 751 ਕਰਾਈ ਸੀਗੀ।
ਅੱਛਾ।
ਬਲਾਤਕਾਰ ਤੋਂ ਪਹਿਲਾਂ। ਉਦੋਂ ਬਾਅਦ 18 ਦਿਨਾਂ ਬਾਅਦ ਇਹ ਰੇਪ ਕਰ ਦਿੰਦਾ। ਆਈ ਐਸਡੀਐਮ ਦੇ ਦਰਖਾਸਤ ਦਿੱਤੀ ਹੈ ਵੀ ਮੈਡਮ ਇਹ ਤੇ ਇੰਨਾ ਪਰਚਾ ਦਰਜ ਹੋਇਆ ਵੀ ਇਹਨੂੰ ਉੱਥੇ ਬਹਾਓ, ਆ ਵੇਖ ਲਓ 450, 376, 323।
ਬਾਈ ਜੇ ਬਲਾਤਕਾਰ ਦਾ ਦੋਸ਼ੀ ਹੈ, ਉਹ 'ਚ ਇਹਨੂੰ ਸਜ਼ਾ ਹੋਈ ਹੈ, ਫੇਰ ਇਸ ਤਰੀਕੇ ਨਾਲ ਤੰਗ
ਹਾਂ, ਸਜ਼ਾ ਹੋਈ ਹੈ। ਇਹਨੂੰ ਹਾਈ ਕੋਰਟ ਨੇ ਪਤਾ ਨਹੀਂ ਜੀ ਕਿਵੇਂ ਇਹਨੂੰ ਬੇਲ ਦਿੱਤੀ ਹੈ। ਇਹ ਅੰਦਰ ਬਿਮਾਰ ਹੋ ਗਿਆ ਜ਼ਿਆਦਾ ਜ਼ਿਆਦਾ।
ਅੱਛਾ।
ਇਹ ਬਾਹਰ ਆ ਗਿਆ। ਜੇਲ੍ਹ ਚੋਂ ਵੀ ਬੰਦੇ ਭੇਜਦਾ ਰਿਹਾ ਸਾਡੇ ਘਰੇ ਇਹ। ਠੀਕ ਆ, ਪਰ ਉਹ ਮੁੰਡਿਆਂ ਨੇ ਕਿਹਾ ਨਹੀਂ ਸਾਨੂੰ, ਕਹਿੰਦੇ ਤੁਸੀਂ ਰਾਜੀਨਾਮਾ ਕਰ ਲਓ, ਤੁਹਾਨੂੰ ਪੈਸੇ ਦਵਾ ਦਿੰਦੇ 5 ਲੱਖ। ਅਸੀਂ ਕਿਹਾ ਵੀ ਅਸੀਂ ਪੈਸੇ ਨਹੀਂ ਲੈਣੇ ਜੀ, ਵੀ ਅਸੀਂ ਨਹੀਂ, ਸਾਨੂੰ ਇਹ ਖਰਾਬ ਕਰੂਗਾ, ਇਹਨੇ ਸਾਨੂੰ ਨਹੀਂ ਜਾਣ ਦੇਣਾ ਗਾ। ਠੀਕ ਹੈ, ਅਸੀਂ ਨਹੀਂ ਚਾਹੁੰਦੇ ਸੀ ਜੇਲ੍ਹ ਜਾਵੇ। ਅਸੀਂ ਕਈ ਵਾਰੀ ਮੈਂਬਰਾਂ ਸਰਪੰਚਾਂ ਦੇ ਕਰਕੇ ਹੀ ਰਾਜੀਨਾਮਾ ਕੀਤਾ।
ਅੱਛਾ।
ਜਿੱਦਾਂ ਜਿੰਨਾ ਚੱਦੀਆਂ ਦਰਖਾਸਤਾਂ ਇਹੋ ਜਿਹੀਆਂ ਜਿੰਨਾ ਸਾਡਾ ਰਾਜੀਨਾਮਾ ਨਹੀਂ ਹੋਇਆ, ਪਰ ਉਹਨਾਂ ਦੇ ਪਹਿਲਾਂ ਕਾਰਵਾਈ ਨਹੀਂ ਹੋਈ ਸੀ। ਸਰ ਨੇ ਅੱਕ ਕੇ ਜਦੋਂ ਸੁਧਰਦਾ ਨਹੀਂ, ਉਹਨਾਂ ਨੇ ਅੱਕ ਕੇ ਹੁਣ ਕਾਰਵਾਈ ਕੀਤੀ ਹੈ।
ਜੀ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਉਹ ਸਾਡਾ ਕੋਈ ਜਾਨੀ ਨੁਕਸਾਨ ਕਰੂਗਾ। ਜੇ ਸਾਡਾ ਕੋਈ ਜਾਨੀ ਨੁਕਸਾਨ ਕਰਦਾ, ਉਹ ਜ਼ਿੰਮੇਵਾਰ ਆ, ਉਹਦਾ ਮਾਂ ਜ਼ਿੰਮੇਵਾਰ, ਉਹਦੀਆਂ ਭੈਣਾਂ ਜ਼ਿੰਮੇਵਾਰ, ਉਹਦੀ ਮਾਂ ਜ਼ਿੰਮੇਵਾਰ ਆ, ਕਿਉਂਕਿ ਵੀ ਉਹ ਸਪੋਰਟ ਦਿੰਦੀਆਂ, ਗਾਲਾਂ ਕੱਢਦੇ ਸਾਨੂੰ।
ਉਹ ਵੀ ਗਾਲਾਂ ਕੱਢਦੇ ਆ?
ਹਾਂਜੀ, ਪਿਓ ਵੀ ਉਦਣ ਉਹਦਾ ਗੰਦ
ਹਾਂ, ਉਹ ਗਾਲਾਂ ਕੱਢਦੇ ਪਿਓ ਵੀ।
ਕਿਵੇਂ ਜੀ?
ਬਕ ਕੇ ਗਿਆ, ਆਪ ਵੀ ਗੰਦ ਜ਼ਿਆਦੇ ਉਹਨੇ ਬਹੁਤ ਬਕਿਆ ਉਦਣ, ਜਦੋਂ ਮੇਰੇ ਘਰ ਵਾਲੇ ਨੂੰ ਬਾਹਰ ਚ ਆ ਕੇ ਢਾਇਆ ਨਾ, ਮੈਂ ਛਡਾਇਆ, ਮੇਰੀ ਜਠਾਣੀ ਨੇ ਛਡਾਇਆ, ਇਹਨੂੰ ਢਾਈ ਬੈਠਾ ਸੀ। ਉਦੋਂ ਜਦੋਂ ਅਸੀਂ ਕੇਰਾ ਇਹਨਾਂ ਨੂੰ ਛਡਾਤਾ, ਉਹ ਮੇਰੇ ਲੱਫੜ ਮਾਰਿਆ ਉਹਨੇ, ਤੇ ਉਦੋਂ ਬਹੁਤ ਜ਼ਿਆਦਾ ਗੰਦ ਉਹਦੇ ਪਿਓ ਨੇ ਵੀ ਬਕਿਆ, ਉਹਨੇ ਵੀ ਗੰਦ ਬਕਿਆ ਬਹੁਤ ਜ਼ਿਆਦਾ, ਸੁਣਿਆ ਨਹੀਂ ਜਾਂਦਾ, ਸੜਕ ਭਰੀ ਸੀ ਜਦੋਂ ਗੰਦ ਬਕਦਾ।
ਉਦੋਂ ਬਾਅਦ ਤੁਰੀ ਉਦੋਂ ਪਹਿਲਾਂ ਨਾ 2 ਦਿਨ ਤੁਰੀ ਆਉਂਦੀ ਤੇ ਜੀ ਉਹਨੇ ਮੁੱਕੀ ਮਾਰੀ ਆ, ਕੜੇ ਦਾ ਨਿਸ਼ਾਨ ਆ ਜੀ।
ਕਿਵੇਂ ਬਾਈ?
ਇਹਨੇ ਮੈਨੂੰ ਦੱਸਿਆ ਜੀ ਮੇਰਾ ਮਾਂ ਪਿਓ ਹੈ ਨਹੀਂਗਾ, ਮੈਥੋਂ ਜੁਰਮਾਨਾ ਜੀ, ਨਸ਼ੇ ਚੋਂ ਚੱਤੋ ਪੈ ਰਹਿੰਦਾ, ਮੈਨੂੰ ਕੋਈ ਦਾਰੂ ਦਾ ਵੈਲ ਨਹੀਂ, ਸਾਡਾ ਸਾਰਾ ਪਿੰਡ ਗਵਾਹ। ਮੈਂਬਰ ਸਰਪੰਚ ਮੈਨੂੰ ਕਹਦੇ ਮੈਂ ਗਲਤ ਆ, ਮੈਂ ਆਪ ਅੰਦਰ ਜਾ ਵੜੂੰਗਾ।
ਸਾਨੂੰ ਵੀਰੇ ਖਤਰਾ ਹੀ ਉਹ ਤੇ, ਮੇਰੇ ਘਰ ਵਾਲੇ ਨੂੰ ਵੀ ਖਤਰਾ, ਮੈਨੂੰ ਵੀ ਖਤਰਾ। ਉਹਦਾ ਪਤਾ ਹੀ ਨਹੀਂ ਉਹਨੇ ਸਾਨੂੰ ਨਸ਼ਾ ਖਾ ਕੇ ਕਿਦੋਂ ਮਾਰ ਦੇਣਾ। ਜੇ ਉਹਦੇ ਤੇ ਨਹੀਂ ਕਾਰਵਾਈ ਹੁੰਦੀ, ਅਸੀਂ ਆਂਹਦੇ ਸਾਡੇ ਤੇ ਕਰੇ, ਅਸੀਂ ਰੋਟੀ ਖਾਣੀ ਪੰਜ ਜੀ ਆਪੇ ਜੇਲ੍ਹ ਚ ਖਾਵਾਂਗੇ। ਸਾਨੂੰ ਪੰਜ ਇੱਕ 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 ਬੰਦੇ ਨਾਲ ਅਸੀਂ ਪੰਜ ਜੀ ਖਰਾਬ ਹੁੰਦੇ। ਮੇਰੇ ਘਰ ਵਾਲੇ ਨੂੰ ਉਦਣ ਅਸੀਂ ਮਸਾਂ ਬਚਾਇਆ ਸੀ, ਮਸਾਂ ਆਪ ਸਰ ਸੱਤ ਤੇ ਚੜੇ ਤਾਂ। ਜੇ ਬਾਹਰ ਖੁੱਲਾ ਹੁੰਦਾ ਉਹਨੇ ਇਹਨੂੰ ਵੀ ਮਾਰ ਜਾਣਾ ਸੀ, ਮੈਨੂੰ ਵੀ ਮਾਰ ਜਾਣਾ ਸੀ।
ਬਈ
ਆ ਜੀ ਉਦੋਂ ਪਹਿਲਾਂ ਦੀ ਆ ਜੀ, 31 ਤਰੀਕ ਪਹਿਲਾ ਮਹੀਨਾ 2025।
ਅੱਛਾ ਜੀ।
ਨਾ ਤਾਂ
ਜਦੋਂ ਜ਼ਮਾਨਤ ਤੇ ਆਉਂਦਾ?
ਨਹੀਂ ਨਹੀਂ, ਹੁਣ ਸ਼ੀਸ਼ੇ ਭੰਨੇ ਬਾਹਰ, ਹੁਣ ਜਮਾਨਤ ਤੇ।
ਨਹੀਂ, ਜ਼ਮਾਨਤ ਤੇ ਨਹੀਂ। ਹੁਣ ਮੇਰੀ ਵਾਈਫ ਘਰੇ ਹੈ ਨਹੀਂ ਸੀ ਜੀ। ਠੀਕ ਆ ਜੀ, ਇਹ ਘਰੇ ਹੈ ਨਹੀਂ ਸੀ, ਮੈਂ ਪੈਲਸ ਦੇ ਵਿੱਚ ਸੀ। ਉੱਥੇ ਕਿਸੇ ਮੁੰਡੇ ਨੂੰ ਮੇਰੇ ਨਾਲ ਦੇ ਨੂੰ ਫੋਨ ਜਾਂਦਾ, ਠੀਕ ਆ, ਉਹਨੂੰ ਪੁੱਛਦਾ, ਪਰ ਉਹ ਮੁੰਡੇ ਨੇ ਫੋਨ ਨਹੀਂ ਚੱਕਿਆ। ਮੈਨੂੰ ਆਂਹਦਾ ਕਿਹੜੀ ਉਹਦਾ ਨੰਬਰ ਆਉਂਦਾ। ਮੇਰੀ ਵਾਈਫ ਘਰੇ ਨਹੀਂ ਸੀ, ਮੇਰਾ ਵੱਡਾ ਮੁੰਡਾ ਘਰੇ ਸੀ, ਮੇਰੇ ਘਰ ਦੇ ਮਗਰਲੇ ਪਾਸੇ ਗਿਆ, ਉਹਨੂੰ ਆਂਹਦਾ ਬਾਰੀ ਖੋਲ। ਜਦੋਂ ਉਹਨੇ ਬਾਰੀ ਨਹੀਂ ਖੋਲੀ, ਉਹਨੂੰ ਕਿਰਚਾਂ ਵਿਖਾਉਂਦਾ ਸੀ। ਬੱਚਾ ਡਰ ਗਿਆ, ਬੱਚਾ ਡਰ ਕੇ ਬਾਹਰ ਆ ਗਿਆ। ਉਹਨੇ ਡਰ ਕੇ ਮੈਨੂੰ ਫੋਨ ਲਾਇਆ, ਮੈਂ ਉੱਥੋਂ ਹੀ 112 ਤੇ ਕਾਲ ਕੀਤੀ ਆ ਜੀ। 112 ਦੇ ਕਾਲ ਕੀਤੀ, ਉਹਨੇ ਚੌਂਕੀ ਕੀਤਾ ਜੀ। 2-3 ਦਿਨ ਚੌਂਕੀ ਵਾਲੇ ਨੂੰ ਫੋਨ ਲਾਉਂਦੇ ਰਹੇ, ਅਸੀਂ ਜਾਂਦੇ ਰਹੇ 3-4 ਦਿਨ, ਪਰ ਇਹ ਬੰਦਾ ਚੌਂਕੀ ਪੇਸ਼ ਨਹੀਂ ਹੋਇਆ ਜੀ।
ਅੱਛਾ ਜੀ।
ਸਾਡਾ ਉਹ ਚ ਵੀ ਕੋਈ ਉਹ ਨਹੀਂ ਹੋਇਆਗਾ ਰਾਜੀਨਾਮਾ। ਠੀਕ ਆ ਜੀ।
ਜੀ।
ਉਹ ਤੇ ਕੋਈ ਰਾਜੀਨਾਮਾ ਨਹੀਂ ਹੋਇਆ, ਚਲੋ ਅਸੀਂ ਕਿਹਾ ਕੋਈ ਗੱਲ ਨਹੀਂ, ਅਸੀਂ ਫੇਰ ਵੀ ਨਹੀਂ ਹੋ ਗਿਆ। ਉਸ ਤੋਂ ਬਾਅਦ ਇਹਨੇ ਆਹ ਹੀਲਾ ਕੀਤਾ ਜੀ। ਸ਼ਰੇਆਮ ਇਹਨੇ ਲੋਕੀ ਵੇਖੀ ਜਾਂਦੇ ਆ, ਕਿਸੇ ਨੂੰ ਯਕੀਨ ਨਹੀਂ ਹੁੰਦਾ। ਮੇਰੇ ਕੋਲ ਵੀਡੀਓ ਵੀ, ਬਾਕੀ ਸਾਡੇ ਕੈਮਰੇ ਲੱਗੇ ਗੁਰਦੁਆਰੇ ਦੇ ਬਾਹਰ ਚ, ਉਹ ਖੋਲ ਸਕਦੇ ਆ।
ਅੱਛਾ ਬਈ।
ਬਈ ਮੈਨੂੰ ਸਿਵਿਆਂ ਦੇ ਬਾਹਰ ਚ ਘੇਰਿਆ।
ਕਿਤੇ ਬਈ ਇਹ ਹੁੰਦਾ ਵੀ ਰੰਜਿਸ਼ ਕੋਈ ਹੋਰ ਹੁੰਦੀ ਹੈ ਪਰ ਗੱਲ ਕੋਈ ਹੋਰ ਕਈ ਵਾਰੀ ਸਾਹਮਣੇ ਆਉਂਦੀ ਹੈ। ਵੀ ਇਦਾਂ ਦੀ ਗੱਲ ਤਾਂ
ਨਹੀਂ, ਰੰਜਿਸ਼ ਬਈ ਕੋਈ ਨਹੀਂ, ਰੰਜਿਸ਼ ਆਹੀ ਆ ਜੀ ਬਲਾਤਕਾਰ ਦੀ, ਬਸ ਇੱਕ ਅੜੀ ਆ ਵੀ ਮੈਂ ਲੋਕਾਂ ਸਾਹਮਣੇ ਵੀ ਸਹੀ ਹੋਵਾਂ, ਮੈਂ ਆਪਦੇ ਘਰੇ ਰੱਖ ਕੇ ਵਿਖਾਵਾਂ ਲੋਕਾਂ ਨੂੰ।
ਨਹੀਂ? ਵੀ ਮੈਂ ਕਹਿ ਦਿਆਂ ਵੀ ਮੇਰੇ ਤਾਂ ਸੰਬੰਧ ਸੀ ਤਾਂ ਕਰਕੇ।
ਹਾਂ, ਮੇਰੇ ਸੰਬੰਧ ਸੀ ਵੀ ਮੈਨੂੰ ਅਦਾਲਤ ਨੇ ਝੂਠੀ ਸਜ਼ਾ ਸੁਣਾਈ ਹੈ।
ਹਾਂਜੀ
ਤੁਹਾਨੂੰ ਵੀ ਇਕੱਲਿਆਂ ਨੂੰ ਜਾਂ ਉਦੋਂ ਕੋਈ ਧਮਕੀ ਧਮਕੀ ਜਾਂ ਕੋਈ ਗੱਲਬਾਤ ਹੋਈ?
ਸਰ, ਧਮਕੀ ਦਿੰਦਾ ਉਹ। ਜੇ ਮੰਨ ਲਾ ਆਪਣਾ ਕੋਈ ਸਬੰਧ ਹੋਊ, ਬੰਦਾ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ ਨਾ। ਜਦੋਂ ਉਹ ਸਾਡੇ ਨਾਲ ਵੈਰ ਹੀ ਕੱਢਦਾ ਉਹ। ਜਿਵੇਂ ਮੰਨ ਲਾ ਉਹਨੂੰ ਹੁਣ ਪਤਾ ਵੀ ਉਹ ਖੜੇ ਉੱਥੇ, ਉਹ ਕਹਿੰਦਾ ਵੀ ਜਦੋਂ ਪਿੰਡ ਆ ਕੇ ਦੋਨਾਂ ਨੂੰ ਮਾਰ ਦੇਣਾ। ਮੇਰੇ ਜਠਾਣੀ ਨੂੰ ਆਂਹਦਾ ਮੇਰਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਉਹਨਾਂ ਦੋਨਾਂ ਜੀਆਂ ਨੂੰ ਮਾਰੂਗਾ।
ਤੁਹਾਡੇ ਹਸਪਤਾਲ 'ਚ ਵੀ ਮਗਰ ਆਇਆ ਸੀ?
ਹਾਂਜੀ, ਸਾਨੂੰ ਇੱਥੇ ਹੀ ਉਦਣ ਬੋਲੀ ਗਿਆ ਉਹ, ਫੋਨ ਵੀ ਲਾਈ ਗਿਆ ਸਾਨੂੰ।
ਅੱਛਾ।
ਮੇਰੇ ਘਰ ਵਾਲੇ ਨੂੰ ਆਂਹਦਾ ਬਾਹਰ ਆ, ਹਸਪਤਾਲ ਚ ਆਂਹਦਾ ਬਾਹਰ ਆ ਜਾ, ਪਿੰਡ ਆਓ ਆਂਹਦਾ, ਜੇ ਤੁਸੀਂ ਪਿੰਡ ਨਹੀਂ ਤੁਹਾਨੂੰ ਆਉਣ ਦੇਣਾ।
ਅੱਛਾ, ਫੇਰ?
ਬਸ ਆਹੀ ਸਾਨੂੰ ਖਤਰਾ ਵੀ ਮੇਰੇ ਘਰ ਵਾਲੇ ਨੂੰ ਮਾਰਤਾ ਮੇਰੇ ਤਾਂ ਵੀ ਜਵਾਕ ਰਲ ਜਾਣੇ, ਮੈਨੂੰ ਮਾਰਤਾ ਤਾਂ ਵੀ ਰਲ ਜਾਣੇ।
ਜੀ।
ਆਹ ਜੀ ਬਲਾਤਕਾਰ ਵੇਲੇ ਇੰਨੀ ਕੁੱਟਮਾਰ ਕੀਤੀ ਸੀ, ਆ ਸਾਰੇ ਉਹਦੇ ਬਿਆਨ ਆ ਜੀ ਮੇਰੇ ਘਰਾਂ ਦੇ।
ਅੱਛਾ।
ਠੀਕ ਆ, ਮੈਨੂੰ ਪੈਲਸ ਫੋਨ ਜਾਂਦਾ ਜੀ।
ਇਹ ਕਹਾਣੀ ਕੀ ਸੀ ਬਈ? ਇਹ ਪੂਰੀ ਕਹਾਣੀ ਦੱਸੋਗੇ ਤਾਂ ਇਹ ਵੀ ਖੁੱਲ ਕੇ ਆਵੇ।
ਇਹ ਕਹਾਣੀ ਆ ਜੀ, ਮੈਂ ਡੀਐਮ ਪੈਲਸ ਦੇ ਵਿੱਚ ਗਿਆ ਜੀ। ਠੀਕ ਆ ਜੀ, ਮੇਰੇ ਘਰੇ ਵੜ ਗਿਆ ਇਹ ਜੀ 11-12 ਵਜੇ। ਘਰੇ ਮੇਰੇ ਘਰਾਂ ਵਾਲੀ ਘਰੇ ਹੈ ਨਹੀਂ ਸੀ ਜੀ, ਬਾਹਰ ਖੁੱਲੇ ਸੀ, ਨਾਲ ਧਰਮਸ਼ਾਲਾ ਲੱਗਦੀ ਹੈ, ਉੱਥੋਂ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਉੱਥੋਂ ਹੀ ਵੜ ਗਿਆ ਮੌਕਾ ਵੇਖ ਕੇ ਘਰੇ ਜੀ। ਜਦੋਂ ਮੇਰੀ ਵਾਈਫ ਆਪਦੇ ਘਰੋਂ ਭੈਣ ਦੇ ਘਰੋਂ ਦੁੱਧ ਲੈ ਕੇ ਆਈ ਹੈ, ਇਹਨੇ ਉਹਨੂੰ ਬਾਹਰ ਲਾ ਲਿਆ। ਜਦੋਂ ਬਾਹਰ ਲਾ ਲਿਆ, ਅੰਦਰ ਇਹਨੇ ਜੁੰਡਾਂ ਤੋਂ ਫੜ ਫੜ ਕਰੀਸੀ, ਇੰਨੀ ਜ਼ਿਆਦਾ ਕੁੱਟੀ ਆ, ਬੀੜੀਆਂ ਲਾਤੀਆਂ ਬਾਹਾਂ ਤੇ ਢਿੱਡ ਤੇ ਜੀ। ਫਿਰ ਜਦੋਂ ਇਹਨੇ ਮੈਨੂੰ ਫੋਨ ਲਾਇਆ ਜੀ ਸ਼ਾਮ ਨੂੰ, ਜਦੋਂ ਘਰੋਂ ਨਿਕਲਿਆ ਜੀ ਉਹ, ਤੇ ਮੈਂ ਤੁਰੰਤ ਐਂਬੂਲੈਂਸ ਸੱਦ ਕੇ ਇੱਥੇ ਦਾਖਲ ਕਰਾਈ।
ਅੱਛਾ।
ਮੇਰੇ ਘਰਾਂ ਵਾਲੀ 5 ਮਹੀਨਿਆਂ ਦੀ ਪ੍ਰੈਗਨੈਂਟ ਸੀ।
ਜਦੋਂ ਇੱਥੇ ਦਾਖਲ ਕਰਾਈ ਮੈਂ, ਇਹ ਤੇ ਪਰਚਾ ਦਰਜ ਹੋਇਆ ਜੀ, 2 ਮਹੀਨੇ ਅਰੈਸਟ ਨਹੀਂ ਹੋਇਆ।
ਅੱਛਾ।
ਬੰਦੇ ਸੰਝ ਪਾਉਂਦੇ ਰਹੇ ਆ, ਠੀਕ ਆ, ਵੀ ਰਾਜੀਨਾਮਾ ਹੋ ਜੇ।
ਜੀ।
ਠੀਕ ਹੈ ਜੀ।
ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ?
ਹਾਂ, ਜ਼ਬਰਦਸਤੀ ਕਰਦਾ ਸੀ, ਮੁੜ ਕੇ ਵੀ ਰਾਜੀਨਾਮਾ ਹੋਵੇ ਮੇਰੇ ਨਾਲ। SHO ਸਾਹਿਬ ਬੰਦੇ ਬਹੁਤ ਚੰਗੇ ਸੀਗੇ, ਉਦੋਂ ਥਾਣਾ ਬਾਜਾਖਾਨਾ ਲੱਗਦਾ ਸੀ।
ਅੱਛਾ।
ਮੈਂ ਉਹਨਾਂ ਨੂੰ ਫੋਟੋ ਪਾਈਆਂ, ਇਹ ਦਾਅ ਲੈ ਕੇ ਆ ਗਿਆ ਸਾਡੇ 12 ਚ, ਫਿਰ ਉਹ ਬੰਦਾ ਉਹਨਾਂ ਨੇ ਘਰੋਂ ਚੱਕਿਆ।
ਅੱਛਾ।
ਠੀਕ ਹੈ ਜੀ। ਉਦੋਂ ਬਾਅਦ ਸਾਨੂੰ ਇਹ 5 ਲੱਖ ਦਾ ਲਾਲਚ ਦਿੰਦੇ ਰਹੇ, ਪਰ ਅਸੀਂ ਉਦੋਂ ਵੀ ਰਾਜੀਨਾਮਾ ਨਹੀਂ ਕੀਤਾ। ਸਾਡਾ ਅੱਜ ਤੱਕ ਰਾਜੀਨਾਮਾ ਨਹੀਂ ਹੋਇਆਗਾ।
ਠੀਕ ਹੈ। ਤਾਂ ਬਈ ਅੱਗੇ ਹੁਣ ਇਹ ਤੇ ਕੀ ਕਾਰਵਾਈ ਹੋਈ ਹੈ ਜਾਂ ਉਹ ਬੰਦਾ ਫੜਿਆ ਗਿਆ ਜਾਂ ਕਿਵੇਂ, ਤੁਹਾਨੂੰ ਕੁਝ ਪਤਾ ਲੱਗਿਆ?
ਨਹੀਂ ਸਾਰਾ ਜੇ ਅਰੈਸਟ ਹੋਇਆ ਵੀ ਅਸੀਂ ਇੱਥੇ ਦਾਖਲਾ, ਬੰਦਾ ਉਵੇਂ ਘੁੰਮਿਆ ਫਿਰਦਾ, ਵੀ ਪਰਚਾ ਦਰਜ ਹੋ ਗਿਆ। ਠੀਕ ਹੈ ਜੀ।
ਕਾਰਵਾਈ ਕਰੀ ਜਾਂਦੇ ਆ, ਉਹ ਆਂਦੇ ਅਸੀਂ ਕਾਰਵਾਈ ਕਰੀ ਜਾਂਦੇ ਵੀ ਚੱਕਾਂਗੇ ਬੰਦਾ, ਜੇ ਬੰਦਾ ਚੱਕਿਆ ਨਹੀਂ ਗਿਆ। ਵੀ ਸਾਡੇ ਬਿਆਨ ਬੂਨ ਸਾਰਾ ਕੁਝ ਹੋਇਆ।
ਤੁਸੀਂ ਕੀ ਮੰਗ ਕਰਦੇ ਹੋ ਭੈਣੇ?
ਸਾਰੇ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਨੂੰ ਤਾਂ ਪਰੇਸ਼ਾਨ ਕਰਦਾ, ਇਹਨੂੰ ਵੀ ਖਤਰਾ, ਮੈਨੂੰ ਵੀ ਖਤਰਾ, ਮੇਰੇ ਬੱਚਿਆਂ ਨੂੰ ਵੀ ਖਤਰਾ। ਸਾਨੂੰ ਤਾਂ ਵੀ ਚਾਹੀਦਾ ਕਿ ਉਹਨੂੰ ਸਜ਼ਾ ਹੀ ਹੋਣੀ ਚਾਹੀਦੀ ਹੈ।
ਜੀ, ਠੀਕ ਹੈ ਜੀ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਕੀ ਆਖਦਾ ਹੈ? ਪੁਲਿਸ ਪ੍ਰਸ਼ਾਸਨ ਦਾ ਵੀ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ। ਤਾਂ ਪੁਲਿਸ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰ ਰਿਹਾ ਹੈ ਜਾਂ ਕੀ ਉਸ ਦਾ ਪ੍ਰਤੀਬਿੰਬ ਹੈ? ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ। ਧੰਨਵਾਦ ਜੀ। ਸਫਰ ਟੈਲੀਵਿਜ਼ਨ ਤੋਂ ਜੋਤ ਗਰੇਵਾਲ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ।
ਸਫਰ ਟੈਲੀਵਿਜ਼ਨ ਤੋਂ ਜੋਤ ਗਰੇਵਾਲ ਗੱਲ ਕਰ ਰਿਹਾ ਜੀ।
ਬੋਲੋ ਬੋਲੋ ਜੀ।
ਜੀ ਸਰ, ਇੱਕ ਵੀਡੀਓ ਸੰਬੰਧੀ ਤੁਹਾਡਾ ਪੱਖ ਲੈਣਾ ਜੀ।
ਕਿਹੜੀ ਵੀਡੀਓ ਸੰਬੰਧੀ?
ਜੀ, ਇੱਕ ਸਰ ਜਿਉਣ ਵਾਲੇ ਦੇ ਦੋ ਮਰੀਜ਼ ਨੇ ਜਿਹੜੇ ਹਸਪੀਟਲ ਦਾਖਲ ਹੋਏ ਆ, ਉਹਨਾਂ ਦਾ ਦੋਸ਼ ਹੈ, ਉਹਨਾਂ ਨੂੰ ਉਹਨਾਂ ਦੇ ਪਿੰਡ ਦਾ ਵਿਅਕਤੀ ਲੰਮੇ ਸਮੇਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਹੈ, ਜਿਹੜਾ ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਸੀ।
ਜੀ।
ਜੀ ਸਰ, ਕੀ ਕਾਰਵਾਈ ਕਰ ਰਹੇ ਹੋ ਜੀ ਉਹਦੇ ਤੇ ਜਾਂ ਕਿੱਦਾਂ ਦੀ ਕਾਰਵਾਈ ਚੱਲ ਰਹੀ ਹੈ?
ਮੁਕੱਦਮਾ ਦਰਜ ਕਰਤਾ ਜੀ, ਭਾਲ ਜਾਰੀ ਹੈ।
ਜੀ।
ਜੀ ਬਾਈ।
ਇਸ ਪਰਿਵਾਰ ਕੰਨਿਓ ਇਹ ਵੀ ਆਖਿਆ ਜਾ ਰਿਹਾ ਜੀ ਵੀ ਜੇ ਉਸ ਦੀ ਅਰੈਸਟ ਨਹੀਂ ਹੁੰਦੀ ਤਾਂ ਸਾਡੀ ਜਾਨ ਦਾ ਜ਼ਿੰਮੇਵਾਰ ਉਹ ਵਿਅਕਤੀ ਹੈ।
ਨਹੀਂ, ਅਰੈਸਟ ਕਿਉਂ ਨਹੀਂ ਹੁੰਦੀ? ਉਹਨੂੰ ਭਾਲ ਕੇ ਅਰੈਸਟ ਕਰਾਂਗੇ ਜੀ।
ਜੀ।
ਬੇਫਿਕਰ ਹੋ ਜਾਓ।
ਜੀ।
FIR ਹੀ ਦਰਜ ਕਰਤੀ ਉਹ।
ਜੀ ਸਰ।
ਜੀ ਜੀ।
FIR number ਜਾਣ ਸਕਦਾ ਜੀ?
FIR number ਮੈਂ ਪੁੱਛ ਕੇ ਦੱਸ ਦਿੰਦਾ।
ਜੀ ਸਰ, ਸ਼ੁਕਰੀਆ ਜੀ, ਓਕੇ ਜੀ।